ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਹਰਿਆਣਾ ਦੇ ਪਾਨੀਪਤ ਦੇ ਟਾਊਨ ਹਾਲ ਦੇ ਵਿੱਚ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਹਰਿਆਣਾ ਦੇ ਪਾਨੀਪਤ ਵਿਖੇ ਟਾਊਨ ਹਾਲ 'ਚ ਵਪਾਰੀਆਂ ਨਾਲ ਮੁਲਾਕਾਤ ਕੀਤੀ। ਵਪਾਰੀਆਂ ਦੇ ਮਸਲਿਆਂ ਤੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ। ਉਹਨਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਨੂੰ ਸੁਣਿਆ ਤੇ ਸਮਝਿਆ... ਸੂਬੇ ਦੀ ਤਰੱਕੀ ਅਤੇ ਆਰਥਿਕਤਾ ਦੀ ਮਜ਼ਬੂਤੀ 'ਚ ਵਪਾਰੀ ਭਰਾਵਾਂ ਦਾ ਅਹਿਮ ਯੋਗਦਾਨ ਹੁੰਦਾ ਹੈ... ਅਸੀਂ ਵਪਾਰੀਆਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਹਰਿਆਣੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਉਹਨਾਂ ਨੂੰ ਪੇਸ਼ ਆ ਰਹੀਆਂ ਸਾਰੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ... ਪ੍ਰੋਗਰਾਮ 'ਚ ਹਿੱਸਾ ਲੈਣ ਆਏ ਸਾਰੇ ਵਪਾਰੀ ਭਰਾਵਾਂ ਦਾ ਦਿਲੋਂ ਧੰਨਵਾਦ... ਅੱਗੇ ਭਗਵੰਤ ਮਾਨ ਸਾਹਿਬ ਨੇ ਕਿਹਾ, ਪੰਜਾਬ ਅਤੇ ਦਿੱਲੀ 'ਚ ਘਰਾਂ ਦੀ ਬਿਜਲੀ ਮੁਫਤ ਹੈ... ਪੰਜਾਬ 'ਚ ਤਾਂ 90% ਫ਼ੀਸਦੀ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਹਨ... ਹਰਿਆਣਾ ਵਾਲਿਓ, ਤੁਸੀਂ ਸਾਡਾ ਸਾਥ ਦਿਓ, ਇਹ ਜਿਹਾ ਅਸੀਂ ਹਰਿਆਣਾ 'ਚ ਵੀ ਸੰਭਵ ਕਰਕੇ ਦਿਖਾਵਾਂਗੇ... ਅੱਗੇ ਭਗਵੰਤ ਮਾਨ ਸਾਹਿਬ ਨੇ ਕਿਹਾ, ਪੰਜਾਬ 'ਚ CSR ਦੇ ਪੈਸੇ ਦਾ 25 ਫ਼ੀਸਦੀ ਹਿੱਸਾ ਫੋਕਲ ਪੁਆਇੰਟ ਅਤੇ ਇੰਡਸਟਰੀ ਏਰੀਏ ਦੀਆਂ ਸੜਕਾਂ ਤੇ ਸੀਵਰੇਜ ਉੱਤੇ ਖਰਚ ਕੀਤਾ ਜਾ ਰਿਹਾ ਹੈ... ਹਰਿਆਣਾ 'ਚ ਵੀ ਇਸੇ ਤਰ੍ਹਾਂ CSR ਦਾ ਪੈਸਾ ਵਪਾਰੀਆਂ ਤੇ ਖਰਚ ਕੀਤਾ ਜਾਵੇਗਾ, ਤਾਂ ਕਿ ਵਪਾਰੀਆਂ ਨੂੰ ਕਿਸੇ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ... ਹਾਂਜੀ, ਤੁਹਾਨੂੰ ਦੱਸ ਦਈਏ ਜੀ, ਹਰਿਆਣਾ ਦੇ ਵਿੱਚ ਇਲੈਕਸ਼ਨ ਹੈਗੇ ਅਤੇ 5 ਅਕਤੂਬਰ ਨੂੰ VOTING ਹੈਗੀ ਹੈ ਜੀ, ਤੇ ਇਸ ਦੇ ਮੱਦੇਨਜ਼ਰ ਭਗਵੰਤ ਮਾਨ ਸਾਹਿਬ ਨੇ ਹਰਿਆਣਾ ਦੇ ਪਾਨੀਪਤ ਦੇ ਟਾਊਨ ਹਾਲ ਵਿਖੇ ਵਪਾਰੀਆਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦੀ ਪ੍ਰੋਬਲਮਸ ਨੂੰ ਸੁਣਿਆ ਤੇ ਸਮਝਿਆ ਤੇ ਉਹਨਾਂ ਨੂੰ ਹਰ ਪ੍ਰੋਬਲਮ ਸੋਲਵ ਕਰਨ ਦਾ ਜੋ ਹੈ ਆਸ਼ਵਾਸਨ ਦਿੱਤਾ। ਤੁਹਾਨੂੰ ਦੱਸ ਦਈਏ ਜੀ, ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ 90% ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਲੋਕਾਂ ਦੇ, ਅਸੀਂ ਹਰਿਆਣਾ ਦੇ ਵਿੱਚ ਵੀ ਵਧੀਆ ਕੰਮ ਕਰਾਂਗੇ। ਸਕੂਲ, ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਸਕੂਲ ਖੋਲ੍ਹੇ ਹੈਗੇ ਹੈ, ਠੀਕ ਹੈ ਜੀ, ਬਿਜਲੀ ਬਿੱਲ ਜ਼ੀਰੋ ਕੀਤੇ ਹੈਗੇ, ਇੰਡਸਟਰੀ ਆ ਰਹੀ ਹੈਗੀ ਹੈ, ਫੋਕਲ ਪੁਆਇੰਟ ਦੇ ਵਿੱਚ ਵੀ ਜੋ ਹੈ ਕੰਮ ਕੀਤਾ ਗਿਆ ਹੈ ਤੇ ਉੱਦਾਂ ਹੀ ਅਸੀਂ ਜੋ ਹੈ ਪੰਜਾਬ ਜਿਵੇਂ ਕੰਮ ਕੀਤਾ ਹੈ, ਉੱਦਾਂ ਹੀ ਹਰਿਆਣੇ ਦੇ ਵਿੱਚ ਵੀ ਕੰਮ ਕਰਾਂਗੇ। ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਤੇ ਥੋੜ੍ਹੇ ਟਾਈਮ ਪਹਿਲੇ ਹੀ ਭਗਵੰਤ ਮਾਨ ਸਾਹਿਬ ਜੋ ਹੈ ਰੈਲੀ ਨੂੰ ਸੰਬੋਧਿਤ ਕਰਦੇ ਪਏ ਸੀਗੇ ਤੇ ਉਹਨਾਂ ਨੇ ਜੋ ਹੈ ਕਾਫੀ ਵਧੀਆ ਕੰਮ ਕੀਤਾ ਹੈਗਾ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਪੰਜਾਬ ਦੇ ਵਿੱਚ ਵੀ ਅਸੀਂ ਕੰਮ ਕੀਤਾ ਹੈ ਤੇ ਹਰਿਆਣੇ ਦੇ ਵਿੱਚ ਵੀ ਕਰਾਂਗੇ, ਤੁਸੀਂ ਸਾਡਾ ਸਾਥ ਦਿਓ, ਸਾਡਾ ਹੈ ਝਾੜੂ ਨਿਸ਼ਾਨ ਹੈਗਾ, ਉਸ ਤੇ ਮੋਹਰ ਲਗਾਓ। ਇਹ ਸੀ ਅੱਜ ਦੀ ਖਬਰ। ਬਾਕੀ ਖਬਰ ਜਿਹੜੀ ਹੈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਉਂਕਿ ਹਰਿਆਣੇ ਦੇ ਵਿੱਚ ਵੋਟਾਂ ਪੈਣੀਆਂ ਹੈਗੀਆਂ। ਭਗਵੰਤ ਮਾਨ ਦੀ ਸਰਕਾਰ ਜਿਵੇਂ ਪੰਜਾਬ 'ਚ, ਦਿੱਲੀ 'ਚ ਹੈ ਤੇ ਭਗਵੰਤ ਮਾਨ ਸਾਹਿਬ ਚਾਹੁੰਦੇ ਨੇ ਕਿ ਹਰਿਆਣੇ ਦੇ ਵਿੱਚ ਵੀ ਉਹਨਾਂ ਦੀ ਸਰਕਾਰ ਹੋਵੇ ਤੇ ਉਹਨਾਂ ਨੇ ਜਿਵੇਂ ਵਧੀਆ ਕੰਮ ਕੀਤੇ ਪੰਜਾਬ 'ਚ, ਉਹ ਹਰਿਆਣੇ ਵਿੱਚ ਵੀ ਕੰਮ ਕਰਨ। ਤੇ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਹਰਿਆਣਾ ਦੇ ਪਾਨੀਪਤ ਦੇ ਟਾਊਨ ਹਾਲ ਦੇ ਵਿੱਚ ਵਪਾਰੀਆਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦੀ ਪ੍ਰੋਬਲਮ ਸੁਣਿਆ, ਸਮਝਿਆ ਤੇ ਉਹਨਾਂ ਨੂੰ ਹਰ ਸੰਭਵ ਮਦਦ ਕਰਨ ਦੀ ਜੋ ਹੈ ਘੋਸ਼ਣਾ ਕੀਤੀ, ਜਿਵੇਂ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਵਪਾਰੀਆਂ ਦੀ ਮਦਦ ਕੀਤੀ ਹੈਗੀ। ਇਹ ਸੀ ਅੱਜ ਦੀ ਖਬਰ।